Punjab police ਹੁਣ ਬੇਈਮਾਨ ਤੇ ਰਿਸ਼ਵਤਖੋਰ Punjab police ਨਹੀਂ ਰਹੀ ਜਨਾਬ, ਇਹ ਪੁਲਿਸ ਹੁਣ ਬਦਲ ਚੁੱਕੀ ਹੈ। ਪੁਲਿਸ ਦੇ ਇਸ ਅਕਸ ਨੂੰ Punjab police ਦੇ ਕੁਝ ਜਵਾਨਾਂ ਨੇ ਹੀ ਠੀਕ ਕੀਤਾ ਹੈ। ਜਿਸ Punjab police ਦੇ ਨਾਮ ਤੇ ਲੋਕ ਪਹਿਲਾਂ ਥਰ-ਥਰ ਕੰਬਦੇ ਸਨ ਅਤੇ ਦੇਖ ਕੇ ਸੋਚਦੇ ਸਨ ਕਿ ਹੁਣ ਪਤਾ ਨਹੀਂ ਕਿਹੜਾ ਮਾਮਲਾ ਦਰਜ ਕਰੂਗੀ, ਉਸੇ ਨੂੰ ਹੁਣ ਲੋਕ ਇੱਜ਼ਤ ਦੀ ਨਜ਼ਰ ਨਾਲ ਦੇਖਣ ਲੱਗੇ ਨੇ, ਕਿਉਂਕਿ Punjab police ਦੇ ਨੌਜਵਾਨ ਹੁਣ ਨੌਕਰੀ ਦੇ ਨਾਲ-ਨਾਲ ਸਮਾਜ ਸੇਵਾ ਵੀ ਕਰਦੇ ਨੇ ਅਤੇ ਉਹਨਾਂ ਲੋਕਾਂ ਲਈ ਮਸੀਹਾ ਨੇ ਜਿਨ੍ਹਾਂ ਦਾ ਕੋਈ ਨਹੀਂ। ਪੁਲਿਸ ਨੌਜਵਾਨ ਗੋਲਡੀ ਅਤੇ ਸੁਖਵਿੰਦਰ ਸਿੰਘ ਤੋਂ ਬਾਅਦ ਇੱਕ ਹੋਰ ਅਜਿਹੇ Punjab police ਦੇ ਸਬ ਇੰਸਪੈਕਟਰ ਬਾਰੇ ਦੱਸਦੇ ਹਾਂ ਜੋ ਖੁਦ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਦੀ ਲਪੇਟ ਵਿੱਚ ਹੈ, ਪਰ ਬਾਵਜੂਦ ਇਸ ਦੇ ਗਰੀਬਾਂ ਲਈ ਮਸੀਹਾ ਬਣ ਕੇ ਉਹਨਾਂ ਦੀ ਸੇਵਾ ਕਰ ਰਹੇ ਨੇ। ਇਹ ਹਨ Faridkot ਦੇ ਐਸਐਸਪੀ ਦਫ਼ਤਰ ਵਿੱਚ ਬਤੌਰ ਸੁਪਰਡੈਂਟ ਸੇਵਾ ਨਿਭਾ ਰਹੇ ਸਬ ਇੰਸਪੈਕਟਰ ਹਰੀਸ਼ ਕੁਮਾਰ, ਜੋ ਆਪਣੀ ਡਿਊਟੀ ਦੇ ਨਾਲ-ਨਾਲ ਲੋੜਵੰਦ ਲਾਵਾਰਸਾਂ ਅਤੇ ਬੇਸਹਾਰਾ ਲੋਕਾਂ ਦੀ ਸੇਵਾ ਆਪਣੀ ਹੱਥੀਂ ਕਰਦੇ ਨੇ। ਹਰੀਸ਼ ਵਰਮਾ ਖੁਦ ਕੈਂਸਰ ਤੋਂ ਪੀੜਤ ਨੇ, ਪਰ ਇਸ ਦੇ ਬਾਵਜੂਦ ਕੈਂਸਰ ਦੇ ਮਰੀਜ਼ਾਂ ਲਈ ਵੀਟ ਗਰਾਸ ਜੂਸ ਬਣਾ ਕੇ ਉਹਨਾਂ ਨੂੰ ਆਪਣੇ ਹੱਥੀਂ ਪਿਲਾਉਂਦੇ ਨੇ। ਆਪਣੀ ਡਿਊਟੀ ਤੋਂ ਬਾਅਦ ਉਹ ਜੁਟ ਜਾਂਦੇ ਨੇ ਗਰੀਬਾਂ ਅਤੇ ਬੇਸਹਾਰਾ ਬਿਮਾਰਾਂ ਦੀ ਸੇਵਾ ਕਰਨ ਵਿੱਚ। ਆਪਣੀ ਸਕੂਟਰ ਦੀ ਡਿੱਗੀ ਵਿੱਚ ਹਰ ਵੇਲੇ ਸਮਾਨ ਰੱਖਦੇ ਨੇ ਤਾਂ ਜੋ ਜੇਕਰ ਰਾਹ ਚੱਲਦੇ ਇਹਨਾਂ ਨੂੰ ਕੋਈ ਬਿਮਾਰ ਇਨਸਾਨ ਜਾਂ ਜਾਨਵਰ ਦਿਖੇ ਤਾਂ ਉਸ ਦੀ ਮਦਦ ਕਰ ਸਕਣ।
ਮੇਰੀ ਮਾਤਾ ਨੂੰ ਕੈਂਸਰ ਹੋਇਆ ਸੀਗਾ ਉੱਨੀ ਸੌ ਅਠਾਨਵੇਂ ਦੇ ਵਿੱਚ। ਮੈਂ ਹਸਪਤਾਲਾਂ ਦੇ ਵਿੱਚ ਧੱਕੇ ਖਾਧੇ ਆ। ਮੈਨੂੰ ਉੱਥੇ ਇਹ ਦੇਖਣ ਨੂੰ ਮਿਲਿਆ ਵੀ ਗਰੀਬ ਅਤੇ ਬਿਮਾਰ ਕੈਂਸਰ ਦੇ ਦੁਖੀ ਮਰੀਜ਼ ਜਿਹੜੇ ਆ ਤੜਫ ਰਿਹਾ, ਜਿਨ੍ਹਾਂ ਦੀ ਕੋਈ ਬਾਂਹ ਨਹੀਂ ਫੜਨ ਵਾਲਾ, ਉਹ ਬਿਮਾਰੀ ਅਤੇ ਇਲਾਜ ਕੋਲੋਂ, ਪੈਸਿਆਂ ਕੋਲੋਂ ਮਰਦੇ ਆ। ਮੈਨੂੰ ਉੱਥੋਂ ਅੰਦਰ ਮੇਰੇ ਅੰਦਰ ਜਿਹੜੀ ਇੱਕ ਖਿੱਚ ਪੈਦਾ ਹੋਈ ਵੀ ਮੈਨੂੰ ਕੁਝ ਜਿੰਨੀ ਮੈਂ ਕਰ ਸਕਦਾ, ਚਾਹੇ ਮੈਂ ਕਿਸੇ ਵੀ ਅਹੁਦੇ 'ਤੇ ਹੋਵਾਂ, ਵੀ ਮੈਂ ਗਰੀਬ ਬਿਮਾ- ਬਿਮਾਰ ਮਰੀਜ਼ ਬੰਦੇ ਦੀ ਸੇਵਾ ਕਰਦਾ। ਮੇਰੇ ਅੰਦਰ ਇੱਕ ਸੋਚ ਪੈਦਾ ਹੋਈ ਹੈ ਸ਼ੁਰੂ ਤੋਂ ਹੀ ਵੀ ਮੈਂ ਗਰੀਬਾਂ ਦੀ ਮਦਦ ਕਰਦਾ ਆ ਰਿਹਾ ਸ਼ੁਰੂ ਤੋਂ ਲੈ ਕੇ। ਬਿਮਾਰ ਬੰਦਿਆਂ ਦਾ ਜਿਹੜਾ ਦੁੱਖ ਹੈ ਮੇਰੇ ਤੋਂ ਝੱਲਿਆ ਨਹੀਂ ਜਾਂਦਾ, ਬਰਦਾਸ਼ਤ ਨਹੀਂ ਹੁੰਦਾ ਗਾ। ਮੈਂ ਅੰਦਰੋਂ ਪਸੀਜ ਜਾਂਦਾ। ਮੇਰੇ ਇੱਥੋਂ ਤੱਕ ਕਿ ਬੰਦਿਆਂ ਦੀ ਕੀ, ਮੈਂ ਜਾਨਵਰਾਂ ਦੀ ਵੀ, ਜਿਹੜੇ ਜ਼ਖਮੀ ਹੁੰਦੇ ਉਹਨਾਂ ਦੀ ਵੀ ਮੈਂ ਮੱਲ੍ਹਮ ਪੱਟੀ ਕਰਨ ਵਾਸਤੇ ਮੇਰੇ ਸਕੂਟਰ ਦੇ ਵਿੱਚ ਹਮੇਸ਼ਾ ਦਵਾਈ ਅਤੇ ਉਹਦਾ ਪ੍ਰੈਸ਼ਰ ਜਿਹੜਾ ਹੁੰਦਾ ਉਹ ਮੇਰੇ ਕੋਲ ਮਿ- ਮਿਲੂਗਾ ਤੁਹਾਨੂੰ।
ਆਪਣੀ ਇਮਾਨਦਾਰੀ ਅਤੇ ਸੇਵਾ ਭਾਵ ਦੇ ਚਲਦੇ ਹਰੀਸ਼ ਵਰਮਾ ਕਈ ਵਾਰ ਸਨਮਾਨਿਤ ਹੋ ਚੁੱਕੇ ਨੇ। ਹਰੀਸ਼ ਵਰਮਾ ਨੂੰ ਦੋ ਹਜ਼ਾਰ ਅੱਠ ਵਿੱਚ ਡਾਕਟਰਾਂ ਨੇ ਗਲੇ ਦਾ ਕੈਂਸਰ ਦੱਸਿਆ ਸੀ, ਪਰ ਇਸ ਦੇ ਬਾਵਜੂਦ ਪੂਰੇ ਹੌਸਲੇ ਨਾਲ ਗਰੀਬਾਂ ਦੀ ਸਹਾਇਤਾ ਕਰਨ ਲਈ ਤਿਆਰ ਰਹਿੰਦੇ ਨੇ। ਇਹੀ ਕਾਰਨ ਹੈ ਉਹਨਾਂ ਦੇ ਕਰੀਬੀ ਅਤੇ ਅਫਸਰ ਉਹਨਾਂ ਦੀ ਤਾਰੀਫ ਕਰਦੇ ਨਹੀਂ ਥੱਕਦੇ। ਐਸਐਸਪੀ ਰਾਜਬਚਨ ਸਿੰਘ ਮੁਤਾਬਕ ਹਰੀਸ਼ ਵਰਮਾ ਬਹੁਤ ਹੀ ਮਿਹਨਤੀ ਅਤੇ ਸਾਫ਼ ਸੁਥਰੇ ਅਕਸ ਵਾਲੇ ਇਨਸਾਨ ਨੇ ਅਤੇ ਉਹਨਾਂ ਦੀ ਜਿੰਨੀ ਤਾਰੀਫ ਕੀਤੀ ਜਾਏ ਉਨੀ ਹੀ ਘੱਟ ਹੈ।
ਸਾਡੇ ਅ, ਜਿਹੜੇ ਹੈੱਡ ਕਲਰਕ ਨੇ ਹਰੀਸ਼ ਵਰਮਾ, ਬਹੁਤ ਹੀ ਇਮਾਨਦਾਰ ਤੇ ਮਿਹਨਤਕਸ਼ ਇਨਸਾਨ ਨੇ। ਜਿਹੜਾ ਇੱਕ ਹੈੱਡ ਕਲਰਕ ਹੁੰਦਾ ਐਸਐਸਪੀ ਆਫਿਸ ਦੀ, ਇਹ ਅ, ਉਹਨੂੰ ਕਹਿੰਦੇ ਜਿਵੇਂ ਮਾਂ ਹੁੰਦੀ ਹੈ, ਇਹ ਜਿਹਦੇ ਤੇ ਆਲੇ ਦੁਆਲੇ ਸਾਰਾ ਕੁਝ ਘੁੰਮਦਾ ਹੈ। ਇਹ ਸਾਡੇ ਸਾਰੇ ਸਟਾਫ ਦੀ ਰਹਿਨੁਮਾਈ ਇੱਥੇ ਕਰਦੇ ਨੇ। ਤੇ ਵਰਮਾ ਸਾਹਿਬ ਨੂੰ ਅਸੀਂ ਅ, ਸਾਡਾ ਕੰਮ ਹੀ ਇੱਦਾਂ ਦਾ ਹੈ ਕਿ ਦਿਨੇ ਰਾਤ ਚੌਵੀ ਘੰਟੇ ਦਾ ਹੀ ਕੰਮ ਹੁੰਦਾ ਹੈ। ਜਦੋਂ ਕੋਈ ਦਿਨੇ ਰਾਤ ਨੂੰ ਜਦੋਂ ਵੀ ਇਹਨੂੰ ਮੰਗੀਏ, ਕੋਈ ਰਿਪੋਰਟ ਬਣਾਉਣੀ ਹੈ, ਕੁਝ ਕਰਨੀ ਹੈ, ਹੀ is always there.
ਸੱਚਮੁੱਚ ਸਲਾਮ ਹੈ ਇਸ ਤਰ੍ਹਾਂ ਦੇ ਪੁਲਿਸ ਮੁਲਾਜ਼ਮ ਦੇ ਹੌਸਲੇ ਨੂੰ, ਜੋ ਖੁਦ ਨਾਮੁਰਾਦ ਬਿਮਾਰੀ ਦੀ ਚਪੇਟ ਵਿੱਚ ਹੈ, ਪਰ ਇਸ ਦੇ ਬਾਵਜੂਦ ਦੂਸਰਿਆਂ ਦੇ ਦਰਦ ਨੂੰ ਸਹਾਰ ਨਹੀਂ ਸਕਦੇ। ਸੋ ਕੁੱਲ ਮਿਲਾ ਕੇ Punjab police ਦੇ ਇਹਨਾਂ ਹੋਣਹਾਰ ਮੁਲਾਜ਼ਮਾਂ ਕਾਰਨ ਹੀ ਹੁਣ Punjab police ਸਭ ਦੀ ਹਰਮਨ ਪਿਆਰੀ ਬਣਦੀ ਜਾ ਰਹੀ ਹੈ। Faridkot ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।